ਮੇਰੇ ਕੋਲ ਇਨਫੋਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ ਤਾਂ ਉਸੇ ਸਮੇਂ ਮੇਰੇ ਵੱਲੋਂ ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡੂੰਘਾਈ ਨਾਲ ਕੀਤੀ ਜਾਵੇ ਸੋ ਮਾਮਲੇ ਦੀ ਜਿਹੜੀ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ ਕੋਈ ਇੱਕ ਮਰਡਰ ਸੀਗਾ ਕੋਈ ਕਤਲ ਸੀਗਾ ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ ਤੇ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸੱਕੀ ਭੈਣ ਆਪਣੀ ਮਾਂ ਇਹਨਾਂ ਨੂੰ ਜਨਮ ਦਿੱਤਾ ਉਹਦਾ ਮਰਡਰ ਕੀਤਾ ਗਿਆ ਕਿੰਨੇ ਵਾਰ ਕਹਿੰਦੇ ਆਈ ਹੈ ਮੈਂ ਤਾਂ ਤੁਹਾਨੂੰ ਰਾਤ ਦਾ ਜ਼ਾਇਦਾ ਕੰਮ ਕਰਦਾ ਆਹੋ ਉਹ ਹੀ ਤਾਂ ਹੈ ਕਹਿੰਦੇ ਲੋਕ ਉਹ ਬੰਦੇ ਸਰਕਾਰੀ ਬੰਦੇ ਆ ਗਏ ਜਿਹੜੇ ਰਾਗੜ ਜਿੱਦਾਂ ਲੋਗ ਲੱਗੇ ਨੇ ਬੱਫਰ ਕੋਕੋਨਾ ਪਾਸ ਠੀਕ ਹੈ ਜੀ ਚੱਲਦਾ ਬਾਈ ਦਾ ਬੜੀਆ ਇਹ ਤਮਾਦਾ ਜੜਦਾ ਬਈ ਆਪਰੇ ਨਾਲ ਗੰਦਾ ਦੇ ਤੇ ਸਾਈਡ ਤੇ ਜਾ ਬਾਈ ਦਾ ਟ੍ਰੈਫਿਕ ਹੋ ਜਾਣੀ ਸਾਰੀ ਉਸ ਨੂੰ ਕਰੋ ਟ੍ਰੈਫਿਕ ਨਾ ਹਣ ਲੋ ਕੁਆਮਸ਼ੇ ਇਹਦੇ ਬੰਦੇ ਬੋਚਣਾ ਚਾਹੀਦਾ ਹੈ ਜੀ ਇਹਨਾਂ ਦੇ ਯੂਟਿਊਬ ਚੈਨਲ ਤੇ ਰੱਖਣਾ ਗ੍ਰੀਨ ਤੇ ਰੱਖਣਾ ਜਿਆਗ ਦੇ ਵਿੱਚ ਨਾਲ ਕਿਤੇ ਹੋਰ ਨਾ ਰਹਿ ਤਰ ਹੈ ਜੀ ਬਿੱਲੇ ਸਾਡੇ ਤੋਂ ਮਾਜ ਬਰਦਰ ਥੋੜਾ ਜਿਹਾ ਵੇ ਲੱਗ ਜਾਣਾ ਜੀ ਅੱਡ ਤੇ ਛੋੜੀ ਹੈ ਜਿੰਦੀ ਆਪਾਂ ਦੇ ਜਿਆਦੇ ਨੇ ਸਰੂਰ ਦੇ মিডিਆ ਸਾਥੀਆਂ ਦਾ ਬहोत बहोत ਧੰਨਵਾਦ ਕਿ ਤੁਸੀਂ ਅੱਜ ਬੜੇ ਸ਼ਾਰਟ ਨੋਟਸ ਤੇ ਇਸ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਐਸਪੀ ਡੀ ਦਵਿੰਦਰ ਅਤਰੀ ਜੀ ਔਰ ਡੀਐਸਪੀ ਦਰਪਾ ਡਾਕਟਰ ਰਪਿੰਦਰ ਕੁਰ ਬਾਜਬਾ ਜੀ ਅੱਜ ਮੇਰੇ ਨਾਲ ਮੌਜੂਦ ਨੇ ਕਿਉਂਕਿ ਪਿਛਲੇ ਦਿਨੀ ਦੜਵਾ ਇਲਾਕੇ ਦੀ ਜਿਹੜੀ ਨਹਿਰ ਰਸੂਲਰ ਘਰਾੜ ਤੋਂ ਲੈ ਕੇ ਜਿਹੜੀ ਲੈਰੇ ਤੱਕ ਜਾਂਦੀ ਆ ਪਿੱਛੋਂ ਜਿਹੜੀ ਆ ਉਹ ਆਉਦੀ ਆਗੀ ਉਸ ਨਹਿਰ ਦੇ ਨਾਲ ਨਾਲ ਸੜਕ ਬਣੀ ਹੋਈ ਆ ਉਹ ਸੜਕ ਦੇ ਉੱਤੇ ਫੂਲਰ ਘਰਾੜ ਤੋਂ ਲੈ ਕੇ ਸ਼ਹਿਰ ਦੇ ਬਿਸਕਾਰ ਇੱਕ ਰਾਤ ਨੂੰ ਜਿਹੜੀ ਸਿਫਟ ਕਾਰ ਸੀ ਉਹ ਕਾਰ ਜਿਹੜੀ ਆ ਉਹਦੇ ਵਿੱਚ ਦੋ ਜਿਹੜੀਆਂ ਔਰਤਾਂ ਸੀਗੀਆਂ ਸਵਾਰ ਸੀ ਉਹਨਾਂ ਦੀ ਜਿਹੜੀ ਆ ਜਿੱਥੇ ਕਾਰ ਸੜੀ ਹੋਈ ਮਿਲੀ ਨਾਲ ਹੀ ਜਿਹੜੀਆਂ ਦੋ ਡੈੱਡ ਬੋਡੀਆਂ ਉਹਦੇ ਅੰਦਰ ਸੀ। ਯਾਨੀ ਕਹਿਣ ਦਾ ਪਾਵਾਂ ਕਿ ਉਹ ਪੂਰੀ ਤਰ੍ਹਾਂ ਦੋ ਜਿਹੜੀਆਂ ਡੈੱਡ ਬੋਡੀਆਂ ਸੀਗੀਆਂ ਉਹ ਸੜ ਚੁੱਕੀਆਂ ਸੀ, ਗਲ ਚੁੱਕੀਆਂ ਸੀ ਔਰ ਨਾਲ ਦੀ ਨਾਲ ਉਹ ਜਿਹੜੀ ਕਾਰ ਆ ਉਹ ਵੀ ਬੁਰੀ ਤਰ੍ਹਾਂ ਸੜ ਚੁੱਕੀ ਸੀ। ਔਰ ਉਸ ਸਮੇਂ ਸਵੇਰੇ ਸਵੇਰੇ ਜਦੋਂ ਮੇਰੇ ਕੋਲੇ ਔਰ ਸਾਡੇ ਡੀਐਸਪੀ ਸਾਹਿਬ ਕੋਲੇ ਪੁਲਿਸ ਕੋਲੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਜਿਹੜੀ ਆ ਉੱਥੇ ਪਹੁੰਚੀ ਹਰਕਤ ਚ ਆਈ ਤਾਂ ਤੁਰੰਤ ਮੁਕੱਦਮਾ ਜਿਹੜਾ ਉਸੇ ਤਰੀਕ ਨੂੰ 17 ਤਰੀਕ ਨੂੰ 17 ਇੱਕ ਨੂੰ ਜਿਹੜਾ ਮੁਕੱਦਮਾ ਦਰਜ ਹੁੰਦਾ ਕਿ ਐਕਸੀਡੈਂਟ ਆ ਕਿਉਂਕਿ ਪਹਿਲੀ ਨਜ਼ਰ ਲੱਗਦਾ ਸੀ ਐਕਸੀਡੈਂਟ ਆ ਪਰ ਲੇਕਿਨ ਜਦੋਂ ਅਸੀਂ ਸਾਰੇ ਅਫਸਰ ਸਹਿਬਾਨ ਨੇ ਮੇਰੇ ਕੋਲ ਇਨਫਾਰਮੇਸ਼ਨ ਸਾਡੇ ਇਲਾਕੇ ਦੇ ਲੋਕਾਂ ਨੇ ਪਹਚਾਈ ਕਿ ਜਿਹੜੀ ਆ ਉੱਥੇ ਐਕਸੀਡੈਂਟ ਲੱਗਦਾਗਾ ਪਰ ਲੇਕਿਨ ਕਿਤੇ ਨਾ ਕਿਤੇ ਸ਼ੱਕੀ ਜਾਪਦਾਗਾ ਤਾਂ ਉਸੇ ਸਮੇਂ ਮੇਰੇ ਵੱਲੋਂ ਸਾਡੇ ਸਾਰਿਆਂ ਵੱਲੋਂ ਇੱਕ ਗੱਲਬਾਤ ਕੀਤੀ ਗਈ ਕਿ ਇਹਦੇ ਮਾਮਲੇ ਦੀ ਜਿਹੜੀ ਜਾਂਚ ਆ ਡਗਾਈ ਨਾਲ ਕੀਤੀ ਜਾਵੇ ਸੋ ਮਾਮਲੇ ਦੀ ਜਿਹੜੀ ਡਗਾਈ ਨਾਲ ਜਾਂਚ ਕੀਤੀ ਗਈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੀ ਮਾਂ ਤੇ ਧੀ ਦਾ ਐਕਸੀਡੈਂਟ ਨਹੀਂ ਹੋਇਆ ਕੋਈ ਇੱਕ ਮਰਡਰ ਸੀਗਾ ਕੋਈ ਕਤਲ ਸੀਗਾ ਮਾਂ ਤੇ ਧੀ ਦੋਨਾਂ ਦਾ ਕਤਲ ਜਿਹੜਾ ਉਹਨਾਂ ਦੇ ਸਕੇ ਭਰਾ ਵੱਲੋਂ ਕੀਤਾ ਗਿਆ ਤੇ ਬਹੁਤ ਹੀ ਮੈਂ ਸਮਝਦਾ ਸਮਾਜ ਦੇ ਅੰਦਰ ਸਭ ਤੋਂ ਮਾੜੀ ਗੱਲ ਆ ਕਿ ਪ੍ਰਾਪਰਟੀ ਦੇ ਲਾਲਚ ਦੇ ਵਿੱਚ ਇੱਕ ਭਰਾ ਵੱਲੋਂ ਆਪਣੀ ਸੱਕੀ ਭੈਣ ਆਪਣੀ ਮਾਂ ਇਹਨਾਂ ਨੂੰ ਜਨਮ ਦਿੱਤਾ ਉਹਦਾ ਮਰਡਰ ਕੀਤਾ ਗਿਆ ਸੋ ਇਹ ਸਾਨੂੰ ਜਦੋਂ 26 ਆਪਣਾ 23 ਤਰੀਕ ਨੂੰ ਪਤਾ ਲੱਗਿਆ ਤਾਂ ਤੁਰੰਤ ਉਹਨੂੰ ਬਤੌਰ ਦੋਸ਼ੀ ਨਾਮਜ਼ਦ ਕਰਕੇ ਤਫ਼ਤੀਸ਼ ਜਿਹੜੀ ਚਾਲੂ ਕੀਤੀ ਗਈ ਆ ਸੋ ਮੈਂ ਪੰਜਾਬ ਪੁਲਿਸ ਦਾ ਖਾਸ ਕਰਕੇ ਸਾਡੇ ਐਸਐਸਪੀ ਸਾਹਿਬ ਦਾ ਮੇਰੇ ਨਾਲ ਬੈਠੇ ਜਿਹੜੇ ਸਾਡੇ ਪੁਲਿਸ ਅਫਸਰ ਨੇ ਔਰ ਜਿन्हे ਸਾਡੇ ਪੁਲਿਸ ਦੇ ਅਧਿਕਾਰੀ ਦੇ ਸਭ ਦਾ ਧੰਨਵਾਦ ਕਰਨਾ ਚਾਹਨਾਗਾ ਕਿਉਂਕਿ ਇਹ ਬੜਾ ਇਸ ਤਰ੍ਹਾਂ ਦਾ ਮਰਡਰ ਜਿਹੜਾ ਪਤਾ ਨਹੀਂ ਲੱਗ ਸਕਦਾ ਸੀਗਾ ਕਿਉਂਕਿ ਇਕੱਲੇ ਵਿਅਕਤੀ ਦੁਆਰਾ ਹੁਣ ਤੱਕ ਜਿਹੜੀ ਤਫਤੀਸ਼ ਆਈ ਆ ਉਹ ਤਾਂ ਪਤਾ ਲੱਗਦਾ ਇਕੱਲੇ ਤੇ ਵਿਅਕਤੀ ਦੁਆਰਾ ਕੀਤਾ ਗਿਆ ਪਰ ਲੇਕਿਨ ਹਜੇ ਤਫਤੀਸ਼ ਜਿਹੜੀ ਆ ਉਹ ਜਾਰੀ ਆ ਕਿ ਇਹਦੇ ਵਿੱਚ ਹੋਰ ਕੌਣ ਕੌਣ ਨੇ ਪਰ ਲੇਕਿਨ ਇੱਕ ਪ੍ਰਾਪਰਟੀ ਦੇ ਲਈ ਆਪਣੀ ਭੈਣ ਨੂੰ ਮਾਰ ਦੇਣਾ ਆਪਣੀ ਮਾਂ ਨੂੰ ਮਾਰ ਦੇਣਾ ਮੈਂ ਸਮਝਦਾ ਇਹ ਬਹੁਤ ਵੱਡਾ ਕਲੰਕ ਜਿਹੜਾ ਉਸ ਵਿਅਕਤੀ ਨੇ ਕੀਤਾਗਾ ਉਹਨੂੰ ਅਸੀਂ ਮਿਸਾਲੀ ਸਜ਼ਾ ਦਿਵਾਉਣ ਦੇ ਲਈ ਉਹਨੂੰ ਡੈਥ ਪੈਨਲਟੀ ਦਿਵਾਉਣ ਦੇ ਲਈ ਅਸੀਂ ਬਿਲਕੁਲ ਜ਼ੋਰ ਲਾਵਾਂਗੇ ਉਹਦੇ ਲਈ ਅਸੀਂ ਪੁਖਤਾ ਸਬੂਤ ਜੜੇ ਦੇਗੇ ਉਹ ਕਚਹਿਰੀ ਦੇ ਅੰਦਰ ਪੇਸ਼ ਕਰਾਂਗੇ ਸਾਡੀ ਇਨਵੈਸਟੀਗੇਸ਼ਨ ਟੀਮ ਬੜੇ ਅੱਛੇ ਢੰਗ ਦੇ ਨਾਲ ਕੰਮ ਕਰ ਰਹੀ ਆ ਔਰ ਜਿਹੜੀ ਇਹ ਸਾਡੀ ਲੜਕੀ ਜਿਹੜੀ ਮਾਰੀ ਗਈ ਉਹ ਉਹ ਵੀ ਪੰਜਾਬ ਪੁਲਿਸ ਦੀ ਨੌਜਵਾਨ ਸੀ ਪੰਜਾਬ ਪੁਲਿਸ ਦੇ ਅੰਦਰ ਸਰਬਜੀਤ ਕੌਰ ਤੇ ਉਹਦਾ ਭਰਾ ਗੁਰਪ੍ਰੀਤ ਇਹ ਦੋਨੇ 2016 ਚ ਭਰਤੀ ਹੋਏ ਸੀ ਦੋਨੇ ਭੈਣ ਭਰਾ ਪੰਜਾਬ ਪੁਲਿਸ ਚ ਭਰਤੀ ਹੋਏ ਸੀਗੇ ਔਰ ਗੁਰਪ੍ਰੀਤ ਜਿਹੜਾ ਦੋਸ਼ੀ ਹੈਗਾ ਉਹ ਸਦਰ ਪੁਲਿਸ ਸਟੇਸ਼ਨ ਸੰਗਰੂਰ ਦੇ ਅੰਦਰ ਤਾਇਨਾਤ ਸੀ ਔਰ ਸਰਬਜੀਤ ਕੌਰ ਉਹ ਜਿਹੜੀ ਆ ਦਰਵਾ ਦੇ ਅੰਦਰ ਸੀਆਈ ਸਟਾਫ ਜਿਹੜਾ ਸਾਡਾ ਸੀਆਈਟੀ ਡਿਪਾਰਟਮੈਂਟ ਆ ਉਹਦੇ ਵਿੱਚ ਤਾਇਨਾਤ ਸੀ ਸੋ ਮੇਰਾ ਕਹਿਣ ਦਾ ਭਾਵ ਕਿ ਇੱਕੋ ਸਮੇਂ ਭਰਤੀ ਹੋਏ ਇੱਕੋ ਮਾਂ ਦੇ ਪੇਟ ਤੋਂ ਜੰਮੇ ਜਿਹੜੇ ਦੋ ਵਿਅਕਤੀ ਸੋ ਉਹਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਭੈਣ ਦਾ ਤੇ ਮਾਂ ਦਾ ਮਰਡਰ ਕੀਤਾ ਇਹ ਸਮਾਜ ਲਈ ਬਹੁਤ ਹੀ ਮੈਂ ਸਮਝਦਾ ਚਿੰਤਾਜਨਕ ਵਿਸ਼ਾਗਾ ਸੋ ਇਹਦੇ ਲਈ ਸਾਰੇ ਸਮਾਜ ਦੇ ਵਿੱਚ ਸੋਚਣ ਦੀ ਲੋੜ ਆ ਸੋ ਪਿੰਡ ਮੋੜਾ ਦੀ ਰਹਿਣ ਵਾਲੀ ਸੀ ਮੌੜਾ ਦਾ ਪਰਿਵਾਰ ਆ ਮੇਰੇ ਹਲਕੇ ਦਾਗਾ ਸੋ ਮੈਂ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਣਾਗਾ ਹਾਲਾਂਕਿ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਹੈ ਪ੍ਰੈਸ ਵਾਰਤਾ ਕਰਨੀ ਸੀ ਉਹਨਾਂ ਨੂੰ ਜਰੂਰੀ ਜਾਣਾ ਪਿਆ ਇਸੇ ਗੱਲ ਕਰਕੇ ਮੈਂ ਆਇਆਗਾ ਕਿਉਂਕਿ ਤਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਪੰਜਾਬ ਪੁਲਿਸ ਆ ਉਹ ਕਿੰਨੀ ਮੁਸਤੈਦੀ ਦੇ ਨਾਲ ਇਸ ਤਰ੍ਹਾਂ ਦੇ ਮਿਸਟੀਰੀਅਸ ਜਿਹੜੇ ਮਰਡਰ ਨੇ ਜਿਹੜੇ ਉਹ ਖਤਰਨਾਕ ਮਰਡਰ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਕਈ ਵਾਰ ਸਾਲ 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 ਦੋ ਦੋ ਸਾਲ ਚਾਰ ਚਾਰ ਸਾਲ ਇਨਵੈਸਟੀਗੇਸ਼ਨਾਂ ਚੱਲੀ ਜਾਂਦੀਆਂ ਨੇ ਪਰ ਪਤਾ ਨਹੀਂ ਲੱਗਦਾ ਇਹ ਜਿਹੜਾ ਮਰਡਰ ਸੀਗਾ ਇਹ ਚਾਰ ਪੰਜ ਦਿਨਾਂ ਦੇ ਅੰਦਰ ਅੰਦਰ ਜਿਹੜਾ ਪੰਜਾਬ ਪੁਲਿਸ ਨੇ ਟਰੇਸ ਕੀਤਾਗਾ ਸੋ ਮੈਂ ਧੰਨਵਾਦ ਕਰਦਾ ਸਰ ਜੀ ਜਿਹੜੀ ਇੱਕ ਮਿੰਟ ਪੂਰੀ ਕਿਸ ਤਰ੍ਹਾਂ ਅਨਜਾਮ ਦਿੱਤਾ ਗਿਆ ਕਿ ਪਹਿਲਾਂ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਜਿਹੜੇ ਜਿੰਨੇ ਵੀ ਤੁਹਾਡੇ ਇਨਵੈਸਟੀਗੇਸ਼ਨਾਂ ਸੰਬੰਧ ਸਵਾਲ ਲੈ ਕੇ ਜਿੱਦਨ ਇਨਵੈਸਟੀਗੇਸ਼ਨ ਪੂਰੀ ਹੋ ਗਈ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੇ ਕਿਉਂਕਿ ਹਜੇ ਇਨਵੈਸਟੀਗੇਸ਼ਨ ਜਿਹੜੀ ਆ ਪਰ ਇਨੀਸ਼ੀਅਲ ਸਟੇਜ ਦੇ ਉੱਤੇ ਆ ਹਜੇ ਇਨਵੈਸਟੀਗੇਸ਼ਨ ਜਿਹੜੀ ਆ ਮਡਲੇ ਸਟੇਜ ਦੇ ਉੱਤੇ ਆ ਇਨਵੈਸਟੀਗੇਸ਼ਨ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਹਜੇ ਕਿਹੜੇ ਕਿਹੜੇ ਪਾਰਟ ਤੇ ਹੋਣੀ ਆ ਪਰ ਲੇਕਿਨ ਜਿਹੜਾ ਫਰਸਟ ਨਿਕਲ ਕੇ ਆਇਆਗਾ ਕਿ ਉਹਨੇ ਮਰਡਰ ਕੀਤਾਗਾ ਹਜੇ ਇਹਦੇ ਕਿਉਂਕਿ ਫਾਈਨੈਂਸਿਕ ਜਾਂਚ ਵੀ ਹੋ ਰਹੀ ਆ ਫ੍ਰਾਂਸਿਕ ਦੀਆਂ ਟੀਮਾਂ ਵੀ ਆ ਰਹੀਆਂ ਨੇ ਉਹ ਜਿਹੜੀ ਗੱਡੀ ਆ ਕਿੱਥੋਂ ਅੱਗ ਲੱਗੀ ਕੀ ਪੈਟਰੋਲ ਸੀ ਡੀਜ਼ਲ ਸੀ ਕਿ ਇੱਥੇ ਕਿੱਥੇ ਅੱਗ ਲੱਗੀ ਉਹ ਸਾਰਾ ਕੁਝ ਇੱਕ ਫ੍ਰਾਂਸਿਕ ਜਾਂਚ ਦਾ ਵਿਸ਼ਾ ਹੈ ਕੋ ਸਾਰੀ ਇਨਵੈਸਟੀਗੇਸ਼ਨ ਟੈਕਨੀਕਲ ਟੀਮਾਂ ਵੀ ਕਰ ਰਹੀਆਂ ਨੇ ਔਰ ਪੰਜਾਬ ਪੁਲਿਸ ਵੀ ਕਰ ਰਹੀ ਹੈ ਉਸੇ ਸਿਰ ਕਰਕੇ ਐਟ ði ਸਟੇਜ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾਗਾ ਕਿ ਇੱਕ ਸਕੇ ਭਰਾ ਨੇ ਆਪਣੀ ਜਿੱਥੇ ਮਾਂ ਦਾ ਮਰਡਰ ਕੀਤਾ ਉੱਥੇ ਪੈਣ ਦਾ ਮਰਡਰ ਕੀਤਾ ਔਰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਐਕਸੀਡੈਂਟ ਹੋਇਆਗਾ ਕਿ ਜਾਂਦੀ ਜਾਂਦੀ ਕਾਰ ਜਿਹੜੀ ਆ ਉਹ ਇੱਕ ਦਰਖਤ ਦੇ ਵਿੱਚ ਵੱਜੀ ਔਰ ਉਹ ਸਵਾਲ ਉਹਨੂੰ ਅਗਲਾ ਲੱਗੀ ਸੋ ਇਹ ਸਮਾਜ ਦੇ ਸਾਡੇ ਇਲਾਕੇ ਦੇ ਲੋਕ ਕਹ ਰਹੇ ਸੀਗੇ ਕਿ ਜੀ ਇਹ ਸੜਕ ਨੂੰ ਦੇ ਉੱਤੇ ਕੋਈ ਬੈਰੀਕੇਡ ਲਾਓ ਰਾਤ ਨੂੰ ਐਕਸੀਡੈਂਟ ਹੋ ਜਾਂਦੇ ਨੇ ਪਰ ਲੇਕਿਨ ਅਲਟੀਮੇਟਲੀ ਮੈਨੂੰ ਪਤਾ ਲੱਗਿਆ ਕਿ ਨਹੀਂ ਐਕਸੀਡੈਂਟ ਨਹੀਂ ਸੀ ਉਸੇ ਸਮੇਂ ਜਦੋਂ ਇਹ ਘਟਨਾ ਆਈ ਜਦੋਂ ਮੈਨੂੰ ਸਾਡੇ ਸਾਥੀਆਂ ਨੇ ਦੱਸਿਆ ਕਿ ਇਸ ਤਰ੍ਹਾਂ ਘਟਨਾ ਹੋਈ ਆ ਤਾਂ ਮੈਂ ਉਸੇ ਸਮੇਂ ਮੈਨੂੰ ਵੀ ਮੇਰੇ ਮਾਈਂਡ 'ਚ ਸ਼ੱਕ ਜਾਹਰ ਹੋਇਆ ਤੇ ਨਾਲ ਦੀ ਨਾਲ ਪੁਲਿਸ ਦੇ ਬੰਦੇ 'ਚ ਵੀ ਸ਼ੱਕ ਹੋ ਜਾਇਆ ਸਭ ਦੇ ਸਾਰਨ ਲੱਗਿਆ ਕਿ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ ਕਿਉਂਕਿ ਰਾਤ ਨੂੰ ਇੱਕ ਮਾਂ ਤੇ ਧੀ ਜੇ ਆਪਾਂ ਗੱਲ ਕਰੀਏ 1 ਵਜੇ ਦਾ 2 ਵਜੇ ਉੱਠ ਕੇ ਕਲੀਆਂ ਸੁਨਸਾਨ ਰਾਸਤੇ ਤੇ ਨਹੀਂ ਜਾ ਸਕਦੀਆਂ ਸੋਨੇ ਦੇ ਨਾਲ ਕੋਈ ਨਾ ਕੋਈ ਵਿਅਕਤੀ ਜ਼ਰੂਰ ਹੋਣਾਗਾ ਸੋ ਉਹਦੀ ਜਾਂਚ ਹੋਣੀ ਚਾਹੀਦੀ ਤਾਂ ਉਹ ਅਲਟੀਮੇਟਲੀ ਉਸ ਜਾਂਚ ਦੇ ਵਿੱਚੋਂ ਨਿਕਲਿਆ ਕਿ ਉਹਨਾਂ ਦਾ ਸਾਕਾ ਭਰਾ ਹੀ ਜਿਹੜਾ ਉਹ ਕਾਤਲ ਹੋ ਨਿਭੜਿਆ ਸਰ ਮੈਂ ਸਾਹਿਬ ਵੀ ਦੱਸਾ ਉਹ ਸੀ ਬੀਟੀ ਸੀ ਜੀ 3 ਸਾਲ ਦੀ ਉਹਦਾ ਕੁਝ ਪਤਾ ਲੱਗੇ ਕਿ ਉਹ ਉਹਦੀ ਬੇਟੀ ਵੀ ਦੱਸੀ ਜਾ ਰਹੀ ਹੈ ਕਿ ਸਰਬਜੀਤ ਕੌਰ ਦੀ ਬੇਟੀ ਹੈ 3 ਸਾਲ ਦੀ ਉਹ ਬੇਟੀ ਹੈ ਉਹ ਆਪਣੇ ਪਿਤਾ ਦੇ ਨਾਲ ਰਹਿ ਰਹੀ ਹੈ ਇੱਕ ਮਿੰਟ ਚੱਲਦਾ ਸਰ ਅਕਿਊਜ਼ ਆਲਰੇਡੀ ਦੇ ਦਿੱਤੇ ਇੱਕ ਮਿੰਟ ਇਸ ਕਿਸੇ ਗੁਰਪ੍ਰੀਤ ਸਿੰਘ ਹੈਡਕੋਸਟੇਬਲ ਯਸ ਹੈਡਕੋਸਟੇਬਲ ਇਹ ਵੀ ਪਤਾ ਲੱਗਿਆ ਜੀ ਉਹ ਸੜਕ ਪੁਲਿਸ ਸਟੇਸ਼ਨ ਸਾਦਰ ਸੰਗਰੂਰ ਤੋਂ ਇਹ ਵੀ ਪਤਾ ਲੱਗਿਆ ਚੀਵਾ ਸਾਹਿਬ ਵੀ ਉਹਦੇ ਆਪਣੇ ਪਤੀ ਨਾਲ ਆਪਣਾ ਡਿਸਪਿਊਟ ਚੱਲਦਾ ਸੀਗਾ ਆਹ ਡਿਸਪਿਊਟ ਚੱਲਦਾ ਸੀ ਉਹ ਬੱਕਰੀ ਗੱਲ ਆ ਪਰ ਲੇਕਿਨ ਇਹ ਜਿਹੜਾ ਮਰਡਰ ਹੈਗਾ ਉਹਦੇ ਪ੍ਰੋਬਲਮ ਉਹਨੂੰ ਸ਼ਹਿਰ ਦੀ ਗਾਲੀ ਵਿੱਚ ਮਾਰ ਕੇ ਉੱਚੇ ਦੇਖੋ ਮੈਂ ਫੇਰ ਕਹਿ ਰਿਹਾਗਾ ਮੈਂ ਫੇਰ ਕਹਿ ਰਿਹਾ ਤੁਹਾਡਾ ਵੀ ਮੈਂ ਤੁਹਾਨੂੰ ਵੀ ਕਹਿਣਾ ਚਾਹਨਾਗਾ ਕਿ ਇਨਵੈਸਟੀਗੇਸ਼ਨ ਚੱਲ ਰਹੀ ਆ ਹਜੇ ਨਾ ਇਨੀਸ਼ੀਅਲ ਸਟੇਜ ਤੇ ਆ ਇਸ ਤਰ੍ਹਾਂ ਦੇ ਫੈਕਟ ਜਿਹੜੇ ਨੇ ਕਿ ਉਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦੇ ਜੇ ਅਸੀਂ ਡਿਸਕਲੋਜ਼ ਕਰਾਂਗੇ ਉਹ ਜਾਣ ਸੂ ਪਰ ਪ੍ਰਾਪਤ ਕਰਨਗੇ ਸੋ ਆਪਾਂ ਇਹ ਕਿਉਂਕਿ ਬਹੁਤ ਹੀ ਇੱਕ ਇੱਕ ਕਲੰਕਿਤ ਕੰਮ ਹੋਇਆਗਾ ਸਮਾਜ ਨੂੰ ਦੱਸਣਾ ਜ਼ਰੂਰੀ ਸੀਗਾ ਤੁਸੀਂ ਵੀ ਸਾਡਾ ਸਾਥ ਦਿਓ ਇਹ ਸਵਾਲ ਜਿਹੜਾ ਜਿਸ ਦਿਨ ਆਪਣਾ ਜਾਂਚ ਕੰਪਲੀਟ ਹੋ ਗਈ ਬਿਲਕੁਲ ਤੁਹਾਡੇ ਸਾਹਮਣੇ ਦੱਸਾਂਗੇ ਕਿ ਕਿਹੜੀ ਪ੍ਰਾਪਰਟੀ ਜਿਹੜੀ ਨਾਮ ਕਰਵਾਈ ਗਈ ਹੈ ਕਿੰਨੀ ਕਿ ਪ੍ਰਾਪਰਟੀ ਦਾ ਮਸਲਾ ਸੀ ਸਾਰਾ ਹਜੇ ਮੈਂ ਫੇਰ ਕਹਿ ਰਿਹਾ ਕਿ ਹਜੇ ਇਹਨੂੰ ਸਾਰੀ ਸਾਰੀਆਂ ਜਿਹੜੇ ਤੁਹਾਡੇ ਕੁਐਸਚਨ ਨੇਗੇ ਇਸ ਇਹਨਾਂ ਦਾ ਜਵਾਬ ਜਿਹੜਾ ਜਿਸ ਦਿਨ ਇਨਵੈਸਟੀਗੇਸ਼ਨ ਕੰਪਲੀਟ ਹੋਈ ਉਹ ਦਿਨ ਜੀਵਾ ਸਾਹਿਬ ਸੇਦ ਵੀ ਮੰਨ ਲਿਆ ਕਿ ਜਿਹੜੀ ਸਕੀਮ ਤੁਸੀਂ ਚਾਲੂ ਕੀਤੀ ਹੈ ਇਹਦੇ ਵਿੱਚ 65 ਤੁਸੀਂ ਆਪ ਕਹਿ ਰਹੇ ਹੋ ਵੀ 65 ਲੱਖ ਵੱਲੇ ਅਸੀਂ ਜਿਹੜਾ ਹੈਗਾ ਬੈਨੀਫਿਟ ਦੇਣਾ ਹੈ ਉਹਦੇ ਵਾਸਤੇ ਬਜਟ ਕਿੰਨਾ ਰੱਖਿਆ ਗਿਆ ਅੱਜ ਜਿਹੜੀ ਸਟਾਰਟ ਹੋ ਗਈ ਸੀ ਜਦੋਂ 17 ਤਰੀਕ ਦੀ ਸਵੇਰੇ ਪਤਾ ਲੱਗਿਆ ਕਿ ਗਲੀ ਹੋਈ ਗਲੀ ਛੜੀ ਲਾਸ਼ਾਂ ਪਈਆਂ ਨੇ ਔਰ ਗੱਡੀ ਖੜੀ ਆ ਔਰ ਉਸੇ ਸਮੇਂ ਪੁਲਿਸ ਨੇ ਐਕਸ਼ਨ ਤੇ ਆ ਗਈ ਸੀ ਪਰ ਫਸਟ ਇਨਫੋਰਮੇਸ਼ਨ ਜਿਹੜੀ ਸੀ ਉਹ ਐਕਸੀਡੈਂਟਲ ਸੀਗੀ ਸੋ ਐਕਸੀਡੈਂਟ ਐਕਸੀਡੈਂਟ ਉਹ ਤਾਂ 23 ਦਿਨੋਂ 23 ਦਿਨ 23 ਮਿੰਟ ਕਿਹਦਾ ਖੰਭ ਨਹੀਂ ਪੁਲਿਸ ਤੋਂ ਆਫੀਸ਼ੀਅਲ